ਸ਼ਾਇਦ ਮੈਂ ਤੁਹਾਨੂੰ ਸੁਣਾਇਆ ਹੈ ਕਿ ਨਹੀਂ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਨਾ ਮੈਨੂੰ ਨਾਲ ਜੋ ਚੱਲਦਾ ਹੈ ਸਾਥੀ ਇੰਡੀਆ ਦੇ ਵਿੱਚ ਰਾਗੀ ਹੈ ਹੁਣ ਜਰਾ ਬਹੁਤ ਬਜ਼ੁਰਗ ਹੋ ਗਿਆ ਗੈਨੀ ਕਹਿਆਨ ਸਿੰਘ ਉਹ ਯਾਦ ਆ ਜਾਂਦਾ ਹੈ ਇੰਡੀਆ ਦੇ ਜਦ ਰੇਲਵੇ ਦੇ ਸੀਟਾਂ ਬੁੱਕ ਕਰਾਣੀਆਂ ਹੁੰਨ ਤੇ ਆਪਣੀ ਉਮਰ ਵੀ ਲਿਖਣੀ ਪੈਂਦੀ ਉੱਥੋਂ ਦੇ ਰੇਲਵੇ ਲਾਹ ਦੇ ਮੁਤਾਬਕ ਤੇ ਮੈਂ 10-15 ਸਾਲ ਤੋਂ ਦੇਖ ਰਿਹਾ ਸੀ ਉਹ ਆਪਣੀ ਉਮਰ 60 ਸਾਲ ਲਿਖਾਉਂਦੇ ਸਨ 60 ਤੇ ਫਿਰ ਮੈਂ ਇੱਕ ਦਿਨ ਪੁੱਛ ਲਿਆ ਅਮਰitsar ਦੀ ਗੱਲ 골ਡਨ ਟੈਂਪਲ ਐਕਸਪ੍ਰੈਸ ਤੇ ਇਹਨਾਂ ਨੇ ਸਾਰੇ ਆਨੇ ਬੰਬੇ ਜਾਣਾ ਸੀ ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਏਜ ਜਿਹੜੀ ਹੈ ਨਾ ਉਹ 60 ਸਾਲ ਲਿਖੀ ਮੈਂ ਕਿਹਾ ਗੈਨੀ ਜੀ ਜੇ ਮੈਂ ਭੁੱਲਦਾ ਨਹੀਂ ਤੇ ਮੈਨੂੰ ਅੰਦਾਜ਼ਨ 10-15 ਸਾਲ ਹੋ ਗਏ ਨੇ ਦੇਖਦੇ ਆ ਤੁਸੀਂ 60 ਹੀ ਲਿਖ ਦਿਓ ਕਹਿੰਦੇ 60 ਹੀ ਠੀਕ ਹੈ ਬਿਲਕੁਲ ਠੀਕ ਹੈ ਕੋਈ ਬਚਨ ਠੀਕ ਹੈ ਕੀ ਵਧਾਣੇ ਤੁਹਾਨੂੰ ਸਾਨੂੰ ਬੁੱਢਾ ਕਹੋਗੇ ਜੀ ਠੀਕ ਆ 60 ਸਾਲ ਦੇ ਹੀ ਠੀਕ 15 ਸਾਲ ਤੋਂ 60 ਲਿਖੀ ਜਾ ਰਹੇ ਸਨ ਫਿਰ ਮੈਨੂੰ ਇੱਕ ਸਮਝ ਮਿਲੀ ਬਹੁਤ ਸਾਰੇ ਲੋਕ ਆਪਣੀ ਉਮਰ ਘਟਾ ਕੇ ਬਿਆਨ ਕਰ ਦੇਣੇ ਜਾਂ ਘਟਾ ਕੇ ਦਿਖਾਣ ਦੀ ਕੋਸ਼ਿਸ਼ ਕਰਦੇ ਹਨ ਗੁਸਤਾਖੀ ਮੈਂ ਜੇ 70 ਦੇ ਨੇ ਤੇ 60 ਦੱਸਣਗੇ 60 ਦੇ ਨੇ ਤੇ 50 ਦੱਸਣਗੇ 50 ਦੇ ਨੇ ਤੇ 40 ਦੱਸਣਗੇ 40 ਦੇ ਨੇ ਤੇ 30 ਦੱਸਣਗੇ ਬੀਬੀਆਂ 30 ਤੋਂ ਅੱਗੇ ਉੱਕੀ ਨਹੀਂ ਜਾਂਦੀਆਂ ਉੱਕੀ ਨਹੀਂ ਜਾਂਦੀ ਐਥੇ ਰੁਕਦੀ ਮੈਂ ਐਸਾ ਦੇਖਿਆ ਇਹ ਹਕੀਕਤ ਹੈ ਇੱਕ ਸਚਾਈ ਹੈ ਕਿਉਂ ਜਵਾਨੀ ਕਬੂਲ ਹੈ ਬੁਢੇਪਾ ਨਹੀਂ ਜਨਮ ਕਬੂਲ ਹੈ ਮਰਨ ਨਹੀਂ ਸੁਖ ਕਬੂਲ ਹੈ ਦੁਖ ਨਹੀਂ ਕਿ ਕੌਣ ਦਾ ਸੇ ਪ੍ਰਭੂ ਨੇ ਬਣਾਈ ਦੋ ਇਕੱਠੇ ਨੇ ਕਿਸ ਤਰ੍ਹਾਂ ਕਰੋਗੇ ਫਿਰ ਕੀ ਹੋਵੇਗਾ ਸੁਖ ਆਇਆ ਥੋੜੀਆਂ ਖੁਸ਼ੀਆਂ ਮਨਾ ਲੋਗੇ ਫਿਰ ਜਿਤਨੀਆਂ ਖੁਸ਼ੀ ਨੇ ਦੁਖ ਦੇ ਵਿੱਚ ਬਦਲ ਜਾਣਗੇ ਫਿਰ ਦੁਖ ਆਏਗਾ ਜਨਮ ਮਰਨ ਦੇ ਵਿੱਚ ਬਦਲੇਗਾ ਜਵਾਨੀ ਬੁਢੇਪੇ ਵਿੱਚ ਬਦਲੇਗੀ ਇਹ ਤੇ ਸਿਲਸਿਲਾ ਇਸ ਤਰ੍ਹਾਂ ਦਾ ਬਣਾਇਆ ਹੈ ਪ੍ਰਭੂ ਨੇ ਇਹ ਖਿੜਿਆ ਹੋਇਆ ਫੁੱਲ ਮੁਰਝਾਏਗਾ ਇਹ ਦੋਵੇਂ ਇਕੱਠੇ ਨੇ ਹਰ ਵਕਤ ਇਕੱਠੇ ਨੇ ਮਹਾਰਾਜ ਕਹਿੰਦੇ ਦੂਜਾ ਲਖਣ ਗਿਆਨੰਗ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰ ਨੇ ਲਖਣ ਛੇ ਨੇ ਹੁਣ ਮੈਂ ਅਖਰੀ ਅਰਥ ਕਰਦਾ ਖੁਲਾਸਾ ਫਿਰ ਦੁਬਾਰਾ ਤੁਹਾਡਾ ਲਦੀਨਾਉ ਸੰਜੋਗੀ ਮੇਲਾ ਜੋ ਬਣੇਗਾ ਮੈਂ ਕਰਾਂਗਾ ਮਹਾਰਾਜ ਅਗੇ ਕਹਿੰਦੇ ਨੇ ਦਿਆਲੰਗ ਸਰਬਤਰ ਜੀ ਪੰਚ ਦੋਖ ਬਿਵਰਜਤੇ ਉਹਦੀ ਦਇਆ ਸਾਰਿਆਂ ਤੇ ਆਉਂਦੀ ਹੈ ਵਿਤਕਰਿਆਂ ਤੋਂ ਰਹਿ ਹਰ ਵਕਤ ਉਸਦਾ ਹਿਰਦਾ ਦਇਆ ਨਾਲ ਭਰਿਆ ਰਹਿੰਦਾ ਸੇਵਾ ਕਰਕੇ ਉਸ ਨੂੰ ਖੁਸ਼ੀ ਮਿਲਦੀ ਹੈ ਸੇਵਾ ਦਇਆ ਤੋਂ ਨਿਕਲਦੀ ਹੈ ਉਹ ਸੇਵਾ ਕਰਨ ਲਈ ਸੇਵਾ ਨਹੀਂ ਕਰਦਾ ਉਹਦੀ ਦਇਆ ਤੋਂ ਸੇਵਾ ਨਿਕਲਦੀ ਹੈ ਜਿਵੇਂ ਫੁੱਲਾਂ ਤੋਂ ਮਹਿਕ ਨਿਕਲਦੀ ਹੈ ਉਹ ਸੇਵਾ ਕਰਦਾ ਨਹੀਂ ਉਸ ਤੋਂ ਸੇਵਾ ਹੁੰਦੀ ਹੈ ਦੋਹਾਂ ਚ ਅੰਤਰਾ ਸਮਝ ਲੈਣਾ ਉਹ ਸੇਵਾ ਕਰਦਾ ਨਹੀਂ ਹੈ ਸੇਵਾ ਉਸ ਤੋਂ ਹੁੰਦੀ ਹੈ ਉਸ ਤੋਂ ਇਸ ਤਰ੍ਹਾਂ ਨਿਕਲਦੀ ਏ ਜਿਵੇਂ ਫੁੱਲਾਂ ਦੇ ਚੋਂ ਸੁਆਪਣ ਨਿਕਲਦਾ ਜਿਵੇਂ ਫੁੱਲਾਂ ਦੇ ਚੋਂ ਮਹਿਕ ਨਿਕਲਦੀ ਏ ਇਹ ਉਹਦਾ ਤੀਜਾ ਲਖਣ ਹੈ ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇ ਜਲ ਕਮਲ ਰਹਿਤੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਕਿਉਂ ਉਹਦੇ ਚ ਉਸਨੂੰ ਇਤਨਾ ਰਸ ਤੇ ਆਨੰਦ ਆ ਜਾਂਦਾ ਉਹਦੇ ਨਾਲ ਉਹਦੀ ਭੋਜਨ ਦੀ ਮਿਗਦਾਰ ਘਟ ਜਾਂਦੀ ਘਟ ਜਾਂਦੀ ਕਮਜ਼ੋਰ ਨਹੀਂ ਹੋਵੇਗਾ ਐ ਮੇਰੇ ਨਾਲ 25 26 ਦਿਨ ਪਹਿਲੇ ਦਾਸ ਹైదరాబాద్ ਦੇ ਸੀ ਉੱਥੇ ਇੱਕ ਬੱਚੀ ਹੈ ਹੁਣ ਤੇ ਫਿਰ ਉਹ 40 ਸਾਲ ਦੀ ਹੋ ਗਈ ਹੁਣ ਬੱਚੀ ਕੀ ਆਖੀਏ 15-20 ਸਾਲ ਤੋਂ ਮੈਂ ਦੇਖ ਲੈਣ 10 ਦੇ ਨਾਲ ਜਿੰਨੇ ਸੱਜਣ ਜਾਂਦੇ ਨੇ ਸਾਰੇ ਨੇ ਦੇਖੇ ਤੇ ਸਾਰੇ ਹైదరాబాద్ ਨੂੰ ਬੱਜਾ ਉਹ ਬੱਚੀ ਦਿਨ ਦੇ ਸਿਰਫ ਦੋ ਕੱਪ ਚਾਹ ਪੀਂਦੀ ਹੈ ਕੁਝ ਵੀ ਨਹੀਂ ਖਾਂਦੀ بڑے بڑے ਡਾਕਟਰ ਦੇਖ ਕੇ ਹੈਰਾਨ ਹੋਏ ਨੇ ਸਾਇੰਟਿਸਟ ਆਏ ਨੇ ਚੋਟੀ ਇਹ ਜ਼ਿੰਦਾ ਕਿਸ ਤਰ੍ਹਾਂ ਹੈ ਸਿਰਫ ਦੋ ਕੱਪ ਚਾਹ ਪੀਂਦੀ ਹੈ ਉਹ ਸੱਜਣ ਪਿੱਛੇ ਗੁਜਰਾਤ ਦੇ ਨੇ ਜ਼ਿਲ੍ਹਾ ਗੁਜਰਾਤ ਜੋ ਪਾਕਿਸਤਾਨ ਦੇ ਵਿੱਚ ਰਹੇ ਗਏ ਉਹਨਾਂ ਦੀ ਬੱਚੀ ਹੈ ਉਹਨਾਂ ਦਾ ਆਪਣਾ ਬਹੁਤ ਵੱਡਾ ਹੋਟਲ ਹੈ ਰੈਸਟੋਰੈਂਟ ਹੈ ਪਰ ਆਹਨੇ ਮੈਨੂੰ ਕਿ کئی ਦਫਾ ਸਮਝਾਇਆ ਤੈਨੂੰ ਬਾਹਰ ਘੁਮਾ ਕੇ ਲਿਆਈ ਹੈ ਇਹ ਬਾਹਰ ਵੀ ਜਾਣ ਨੂੰ ਤਿਆਰ ਨਹੀਂ ਉੱਪਰ ਪਲੰਗ ਤੇ ਵੀ ਨਹੀਂ ਸੌਂਦੀ ਥੱਲੇ ਸੌਂਦੀ ਹੈ ਚੱਦਰ ਵਿੱਚ ਆ ਕੇ ਬਸ ਮੂਲ ਮੰਤਰ ਤੋਂ ਬਿਨਾ ਹੋਰ ਕੁਝ ਜਪਦੀ ਵੀ ਨਹੀਂ ਦੋ ਕੱਪ ਚਾਹ ਦੇ ਇੱਕ ਸਵੇਰੇ ਇੱਕ ਸ਼ਾਮ ਐਸੇ ਤਾਂ ਹੀ ਜ਼ਿੰਦਾ ਹੈ ਔਰ ਕਮਜ਼ੋਰ ਨਹੀਂ ਹੈ ਇਹ ਵੀ ਮੈਰਜ਼ ਕਰਦੇ ਏ ਨਹੀਂ ਕੋਈ ਹੋਦੀ ਹੱਡੀਆਂ ਨਿਕਲਾਈਆਂ ਹੋਣ ਤੇ ਕਮਜ਼ੋਰ ਹੋ ਗਈ ਹੋਵੇ। ਔਰ ਹੋਰ ਸੁਣਾਵਾਂ ਸਵਾਮੀ राम कृष्ण ਪਰਮਹੰਸ ਬੰਗਾਲ ਦਾ ਜੋ ਸੰਤ ਜਿਨਾ ਕਰਕੇ ਸਾਰੀ ਦੁਨੀਆ 'ਚ ਹਰੇ ਰਾਮਾ ਹਰਿ ਕ੍ਰਿਸ਼ਨਾਂ ਦੀ ਇੱਕ ਲਹਿਰ ਚੱਲੀ। ਉਹਨਾਂ ਦੇ ਡੇਰੇ 'ਚ ਇੱਕ ਮਾਤਾ ਥੋੜੇ ਦਿਨ ਉਹਨੇ ਗੁਜ਼ਰ ਗਈ ਹੈ। ਉਹਨੇ 3 ਸਾਲ ਤੱਕ ਅੰਨ ਨਹੀਂ ਲਿਆ ਸਿਰਫ ਪਾਣੀ ਪੀਂਦੀ ਸੀ ਦੋ ਵਕਤ। ਕੁਝ ਵੀ ਨਹੀਂ ਖਾਧਾ। ਜੈਸੇ ਜੈਸੇ ਭੋਜਨ ਭਜਨ ਦੀ ਸ਼ਕਤੀ ਤੇ ਰਸ ਵਧਦਾ ਹੈ। ਭੋਜਨ ਦਾ ਮਿqdaਰ ਘਟ ਜਾਂਦਾ ਤੇ ਭਜਨ ਤੋਂ ਮਿਲਿਆ ਹੋਇਆ ਆਨੰਦ ਉਸ ਨੂੰ ਕਮਜ਼ੋਰ ਨਹੀਂ ਹੋਣ ਦਿੰਦਾ। ਪਾਵੇਂ ਇਸ ਸਾਇੰਸ ਦੀ ਪਕੜ ਇਸ ਗੱਲ ਆਈ ਏ ਕਿ ਨਹੀਂ ਲੇਕਿਨ ਸਾਇੰਟਿਸਟ ਹੈਰਾਨ ਜ਼ਰੂਰ ਨੇ। ਉਸ ਬੱਚੀ ਨੂੰ ਦੇਖਣ ਵਾਸਤੇ ਪਤ ਨਹੀਂ ਕਿੰਨੇ ਆਏ। ਬਈ ਹੈਰਾਨ। ਨਾ ਇਹ ਕਮਜ਼ੋਰ ਹੁੰਦੀ ਹੈ। ਕਿਉਂਕਿ ਆਮ ਅਕੀਦਾ ਇਹ ਹੈ ਇੱਕ ਰਿਸ਼ਟਪੁਰਸ਼ ਸਰੀਰ 40 ਦਿਨ ਰੋਟੀ ਤੋਂ ਬਿਨਾ ਰਹਿ ਸਕਦਾ ਉਸ ਤੋਂ ਜ਼ਿਆਦਾ ਨਹੀਂ। ਪਰ ਉਹ ਤੇ 40 ਸਾਲ ਹੋ ਗਏ ਨੂੰ ਉਹ ਤੇ ਬੈਠੀ ਭੋਜਨੰ ਗੋਪਾਲ ਕੀਰਤਨ ਖੁਲਾਸਾ ਕਿ ਸੇਵਕ ਦਮੇ ਫੇਰ ਕਰਾਂਗਾ ਇਸ ਵਿਸ਼ੇ ਦਾ ਵੀ ਭੋਜਨੰ ਗੋਪਾਲ ਕੀਰਤਨ ਅਲਿਪਮਾਇ ਜਲ ਕਮਲ ਰਹਿ ਤੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਹੈ ਇਹਦੇ ਚ ਮगन ਰਹਿੰਦਾ ਹੈ ਪੰਜਵਾਂ ਉਪਦੇਸ਼ ਸੰਗ ਸੰਮਿਤਰ ਸਤਰੇ ਭਗਵੰਤ ਭਗਤ ਬਾਵਨੇ ਉਹਦਾ ਉਪਦੇਸ਼ ਦੁਸ਼ਮਨ ਤੇ ਮਿੱਤਰ ਦੋਹਾਂ ਨੂੰ ਇੱਕ ਸਮਾਨ ਉਦੀ ਦ੍ਰਿਸ਼ਟੀ ਦੋਵੇਂ ਕੋਈ ਨਹੀਂ ਇਹ ਨਹੀਂ ਮਿੱਤਰ ਨੂੰ ਸਿੱਧੇ ਰਸਤੇ ਪਾ ਦੇਣਾ ਤੇ ਦੁਸ਼ਮਣ ਨੂੰ ਪੁੱਠੇ ਰਸਤੇ ਪਾ ਦੇ ਨਹੀਂ ਉਹਦਾ ਉਪਦੇਸ਼ ਉਹਦਾ ਸੰਦੇਸ਼ ਮਿੱਤਰ ਤੇ ਸ਼ਤਰੂ ਨੂੰ ਇੱਕ ਸਮਾਨ ਛੇਵਾ ਪਰ ਨਿੰਦਾ ਨੈ ਸਰੋਤ ਸਰਵਣ ਆਪ ਤਿਆਗ ਸਗਲ ਰੇਣ ਕੇ ਨਿੰਦਾ ਹਮੇਸ਼ਾ ਮਨੁੱਖ ਉਸਦੀ ਕਰਦਾ ਜੋ ਉਸ ਤੋਂ ਅੱਗੇ ਹੋਵੇ ਵਰਨਾ ਨਿੰਦਾ ਕਰਨ ਦੀ ਲੋੜ ਨਹੀਂ ਜੋ ਮੇਰੇ ਪਿੱਛੇ ਚੱਲ ਰਿਹਾ ਉਹਦੀ ਨਿੰਦਾ ਕਰਨ ਦੀ ਕੀ ਲੋੜ ਤੇ ਹੈ ਪਿੱਛੇ ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਹੈ ਜੋ ਉਸ ਤੋਂ ਅੱਗੇ ਹੈ ਅਗਰ ਕੋਈ ਮਨੁੱਖ ਕਿਸੇ ਦੀ ਨਿੰਦਾ ਕਰ ਰਿਹਾ ਹੋਵੇ ਤਾਂ ਸਮਝ ਲੈਣਾ ਕਿਸੇ ਨਾ ਕਿਸੇ ਗੱਲ 'ਚ ਉਹ ਮਨੁੱਖ ਇਸ ਨਾਲੋਂ ਅੱਗੇ ਜ਼ਰੂਰ ਹੈ ਜ਼ਰੂਰ ਨਿੰਦਾ ਕਰਕੇ ਕੀ ਹੁੰਦਾ ਅਗਲੇ ਨੂੰ ਘਟਾਣਾ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੁਣ ਨੂੰ ਔਗਣ ਕਹਿਣਾ ਨਿੰਦਾ ਹੈ ਸਾਧੂ ਨੂੰ ਚੋਰ ਕਹਿਣਾ ਨਿੰਦਾ ਹੈ ਪਰ ਚੋਰ ਨੂੰ ਸਾਧੂ ਕਹਿਣਾ ਖੁਸ਼ਾਮਦ ਹੈ ਕੰਡੇ ਨੂੰ ਫੁੱਲ ਕਹਿਣਾ ਖੁਸ਼ਾਮਦ ਹੈ ਗੱਲ ਵਧਾ ਕੇ ਕਰਨੀ ਹੈ ਤੇ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੱਲ ਘਟਾ ਕੇ ਕਰਨੀ ਹੈ ਅਕਸਰ ਮਨੁੱਖ ਜਾਂ ਤੇ ਵਧਾ ਕੇ ਗੱਲ ਕਰਦਾ ਹੈ ਜਾਂ ਘਟਾ ਕੇ ਗੱਲ ਕਰਦਾ ਹੈ ਇਹ ਵੀ ਮੈਰਜ ਕਰਦੇ ਹਨ ਸੱਚ ਨਹੀਂ ਬੋਲਦਾ ਸੱਚ ਕੀ ਹੈ ਫੁੱਲ ਨੂੰ ਫੁੱਲ ਕਹਿ ਦੇਣਾ ਕੰਡੇ ਨੂੰ ਕੰਡਾ ਕਹਿ ਦੇਣਾ ਸਾਧੂ ਨੂੰ ਸਾਧੂ ਕਹਿ ਦੇਣਾ ਚੋਰ ਨੂੰ ਚੋਰ ਕਹਿ ਦੇਣਾ ਜਾਂ ਸੱਚ ਮਨੁੱਖ ਬੋਲਦਾ ਵੀ ਹੈ ਤੋ ਫਿਰ ਅੱਧਾ ਬੋਲਦਾ ਹੈ ਸਾਧੂ ਨੂੰ ਸਾਧੂ ਤੇ ਕਈ ਦਫਾ ਕਹਿ ਦਿੰਦਾ ਹੈ ਕੰਡੇ ਨੂੰ ਕੰਡਾ ਕਹਿਣਾ ਔਖਾ ਹੁੰਦਾ ਤੇ ਚੁਬੇਗਾ ਫਿਰ ਬਦਮਾਸ਼ ਨੂੰ ਬਦਮਾਸ਼ ਕਹਿਣਾ ਬੜਾ ਔਖਾ ਹੈ ਜ਼ਾਲਮ ਨੂੰ ਜ਼ਾਲਮ ਕਹਿਣਾ ਬੜਾ ਔਖਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨੀਆਂ ਔਰੰਗਜ਼ੇਬ ਨੂੰ ਕਹਿ ਦਿੱਤਾ ਤੁਰਾ ਮਨ ਨਾ ਦਾਨਮ ਕੇ ਯਜਦਾ ਸ਼ਨਾਸ ਬਰਾਮਤ ਜ਼ਤੋਕਾਰ ਹਾ ਦਿਲ ਖਰਾਸ਼ ਤੂੰ ਉਹ ਕਮ ਕੀਤੇ ਨੇ ਜਿਹਦੇ ਨਾਲ ਲੋਗਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ ਤੂੰ ਖੁਦਾ ਸ਼ਨਾਸ ਨਹੀਂ ਹੈ ਤੇਰਾ ਨਮਾਜ਼ ਪੜਨਾ ਤੇਰਾ ਤਸਬੀਹ ਫੇਰਨਾ ਤੇਰਾ ਜ਼ਕਾਤ ਦੇਣਾ ਤੇਰਾ ਰੋਜ਼ੇ ਰੱਖਣਾ ਸਿਵਾਏ ਪਖੰਡ ਤੋ ਹੋਰ ਕੁਝ ਵੀ ਨਹੀਂ ਅਗਰ ਸਦ ਕੁਰਾਮ ਬਾ ਖੁਰੀ ਕਸਮ ਤੋ ਇਕ ਨਹੀਂ ਜੇ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ ਸ੍ਰੀ ਮੁਖਵਾਗ ਪਾਦਸ਼ਾਹੀ ਦਸਵੀਂ ਮਹਾਰਾਜ ਕਹਿੰਦੇ ਨੇ ਅਗਰ ਸਦ ਕੁਰਾਮ ਬਾ ਖੁਰੀ ਕਸਮ ਮਰਾ ਇਤਬਾਰ ਨਾ ਇਕ ਜ਼ਰਰਾ ਦਮ ਮੈਂ ਤੇਰੇ ਇਕ ਵੀ ਕਸਮ ਤੇ ਭਰੋਸਾ ਕਰਨ ਵਾਲਾ ਨਹੀਂ ਤੂੰ ਝੂਠਾ ਤੇਰੀ ਕੁਰਾਨ ਦੀ ਤਲਾਵਤ ਝੂਠੀ ਤੇਰੀ ਨਮਾਜ਼ ਝੂਠੀ ਤੇਰੇ ਰੋਜ਼ੇ ਝੂਠੇ ਤੇਰੀ ਕੁਰਾਨ ਦੀ ਕਸਮ ਝੂਠੀ ਇਹ ਹਿੰਮਤ ਹੈ ਕੰਡੇ ਨੂੰ ਕੰਡਾ ਕਹਿ ਦੇਣਾ ਇਸ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਕਹਿੰਦੇ ਨੇ ਉਸਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਬਾਨ ਪਰ ਜਨਨਾਨਿਕ ਇਹ ਉਹ ਖੇਲ ਕਠਨ ਹੈ ਕਿ ਨਹੋ ਗੁਰਮੁਖ ਜਾਣਾ ਉਸਤ ਗਲ ਵਧਾ ਕੇ ਕਰਨੇ ਕੰਡੇ ਨੂੰ ਫੁੱਲ ਕਹੀ ਜਾਣਾ ਨਿੰਦਾ ਗਲ ਘਟਾ ਕੇ ਕਰਨੇ ਫੁੱਲ ਨੂੰ ਕੰਡਾ ਕਹੀ ਜਾਣਾ ਛੇ ਮਾ ਲਖਣ ਉਸ ਦਾ ਇਹ ਹੈ ਉਹ ਕੰਡੇ ਨੂੰ ਕੰਡਾ ਕਹਿ ਦਿੰਦਾ ਹੈ ਫੁੱਲ ਨੂੰ ਫੁੱਲ ਕਹਿ ਦਿੰਦਾ ਹੈ ਨਿੰਦਾ ਨਾ ਕਰਦਾ ਨਾ ਸੁਣਦਾ ਅਗਰ ਨਿੰਦਾ ਕਰਨ ਦੀ ਕਿਸੇ ਨੂੰ ਆਦਤ ਪੈ ਜਾਏ ਨਾ ਇੱਕ ਦਫਾ ਘਟਾ ਕੇ ਬਿਆਨ ਕਰਨ ਦੀ ਮਹਾਰਾਜ ਕੇ ਅੰਦਰ ਫਿਰ ਇਲਾਜ ਵੀ ਨਹੀਂ ਹੈ ਬੜੀ ਕੀਮਤੀ ਪੰਕਤੀ ਔਖਦ ਸਭੇ ਕੀਤੈਨ ਪਰਮਾਤਮਾ ਨੇ ਹਰ ਰੋਗ ਦਾ ਇਲਾਜ ਪੈਦਾ ਕੀਤਾ ਔਖਦ ਸਭੇ ਕੀਤੈਨ ਨਿੰਦਕ ਕਾ ਦਾਰੂ ਨਾ ਨਹੀਂ ਛੱਡਦਾ ਨਹੀਂ ਛੋੜਦਾ ਆਦਤ ਪੈ ਗਈ ਹੈ ਉਸ ਦਾ ਸੁਭਾਅ ਬਣ ਗਿਆ ਇਹ 6ਵਾਂ ਲੱਛਣ ਹੈ ਉਸ ਦਾ ਉਹ ਨਿੰਦਾ ਨਹੀਂ ਕਰਦਾ ਨਹੀਂ ਸੁਣਦਾ ਖਟ ਲਖਨ ਪੂਰਨ purkh hai ਨਾਨਕ ਨਾਮ ਸਾਧ ਸਵਜਨੇ ਜਲਦੀ ਜਲਦੀ ਇਹ ਸ਼ਲੋਕ ਕਈ ਦਿਨਾਂ ਦੀ ਵਿਆਖਿਆ ਮੰਗਦਾ ਜਿਹਨੂੰ ਮੈਂ 1.5 ਘੰਟੇ ਵਿੱਚ ਸੰਪੂਰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ ਇੱਕ ਪੰਕਤੀ ਦੇ ਜਿਹੜੇ ਲੱਛਣ ਬਿਆਨ ਕੀਤੇ ਗਏ ਨੇ ਇਹ ਕਮ ਸੇ ਕਮ ਇੱਕ ਇੱਕ ਦਿਨ ਤੇ ਮੰਗਦੇ ਨੇ ਅਰਦਾਸ ਕੋਲ ਸਮੇਂ ਦੀ ਮਜਬੂਰੀ ਸੀ ਇਹਨਾਂ 6 ਲੱਛਣਾਂ ਦੇ ਤੁਸੀਂ ਦੇਖ ਲੈਣਾ ਸਾਡੇ ਕੋਲ ਇੱਕ ਲੱਛਣ ਹੈ ਦੋ ਨੇ ਤਿੰਨ ਨੇ ਚਾਰ ਨੇ ਪੰਜ ਨੇ ਜਾਂ 6 ਪੂਰੇ ਨੇ 6 ਨੇ ਤੇ ਉਸ ਨੂੰ ਗੁਰਬਾਣੀ ਕਹਿੰਦੀ ਹੈ ਪੂਰਨਪੁਰਖ ਇਹ ਮੁਕੰਮਲ ਤੇ ਪ੍ਰਮਾਤਮਾ ਦਾ ਰੂਪ ਹੈ ਖੱਟ ਲਖਣ ਪੂਰਨਪੁਰਖ ਹੈ ਨਾਨਕ ਨਾਮ ਸਾਧ ਸਵਜਨੇ ਤੇ 6ਾਂ ਦੇ ਵਿੱਚ ਇੱਕ ਵੀ ਨਹੀਂ ਤਾਂ ਗੁਸਤਾਖੀ ਮਾਫ ਇਹ ਧਾਰਮਿਕ ਹੋਣ ਦੀ ਕੋਸ਼ਿਸ਼ ਕਰ ਰਿਹਾ ਧਾਰਮਿਕ ਨਹੀਂ ਹੈ ਇਹ ਧਰਮ ਦੇ ਮਾਰਗ ਤੇ ਚੱਲਣ ਦੇ ਅਜੇ ਤਿਆਰੀਆਂ ਕਰਦਾ ਪਿਆ ਚਲਿਆ ਕੋਈ ਨਹੀਂ ਚਲਿਆ ਕੋਈ ਭਾਵੇਂ 40 ਸਾਲ ਤੋਂ ਗੁਰਦੁਆਰੇ ਆ ਰਿਹਾ ਹੋਵੇ ਅਜੇ ਚੱਲਣ ਦੀ ਤਿਆਰੀ ਕਰ ਰਿਹਾ ਚਲਿਆ ਨਹੀਂ ਹੈ ਭਾਵੇਂ 50 ਸਾਲ ਤੋਂ ਗੁਰਦੁਆਰੇ ਆ ਰਿਹਾ ਹੋਵੇ ਤੇ ਬੁੱਢਾ ਹੋ ਗਿਆ ਇਹਨਾਂ 6 ਲੱਛਣਾਂ ਦੇ ਵਿੱਚ ਕੋਈ ਲੱਛਣ ਨਹੀਂ ਹੈ ਤੋ ਸਮਝ ਲਓ ਜੇ ਤਿਆਰੀ ਕਰਦਾ ਪਿਆ ਸਾਜ਼ੋ ਸਮਾਨ ਇਕੱਠਾ ਕਰਦਾ ਪਿਆ ਚਲਿਆ ਕੋਈ ਨਹੀਂ ਹੈ ਚਲਿਆ ਕੋਈ ਚਲੇ ਹੈ ਤੇ ਇਹ ਦੇ ਕੋਲ ਫਿਰ ਲਖਣ ਹੋਣਗੇ ਇੱਕ ਹੋਏਗਾ ਦੋ ਹੋਣਗੇ ਤਿੰਨ ਹੋਣਗੇ ਅਧ ਵਿੱਚ ਕਾਹਰ ਪਹੁੰਚ ਗਿਆ ਆਉਣਾ ਚਾਰ ਹੋਣਗੇ ਪੰਜ ਆਉਣਗੇ ਇਹ ਛੇ ਪੂਰਨ ਮੰਜ਼ਿਲ ਤੇ ਪਹੁੰਚ ਗਿਆ ਹੋਵੇਗਾ ਖਟ ਲਖਣ ਪੂਰਨpurਕੇ ਨਾਨਕ ਨਾਮ ਸਾਧਸ ਵਜਨੇ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਖੰਡਾਂ ਦੇ ਜਿਸ ਡੰਗ ਨਾਲ ਬਿਆਨ ਕੀਤਾ ਹੈ ਜ਼ਿੰਦਗੀ ਰਹੀ ਮੇਰੀ ਸਿਹਤ ਰਹੀ ਤੋਂ ਅਗਸਤ ਦੇ ਮਹੀਨੇ ਚ ਮੇਰਾ ਵੈਦ ਹੈ ਸਤਗੁਰudev ji maharaj ਰਹਿਮਤ ਕਰਨ ਕਿਉਂਕਿ